ਦੋਸਤੋ, ਅੱਜ ਆਪਾਂ ਇੱਕ ਅਹਿਮ ਮੁੱਦੇ ਬਾਰੇ ਗੱਲ ਕਰਾਂਗੇ। ਅਹਿਮ ਮੁੱਦਾ ਇਸ ਕਰਕੇ ਹੈ ਕਿ ਪਿੱਛੇ ਜੇ ਭਾਰਤ ਵਿੱਚ ਗੁਜਰਾਤ ਦੇ ਇੱਕ ਹਵਾਈ ਅੱਡੇ ਤੋਂ ਉੱਡਣ ਸਮੇਂ ਹਵਾਈ ਹਾਦਸਾ ਹੋਇਆ ਤੇ ਬੋਇੰਗ ਹੈ ਜਿਹੜਾ ਉਹ ਕ੍ਰੈਸ਼ ਹੋ ਗਿਆ, ਜਿਸ ਦੇ ਵਿੱਚ ਬਹੁਤ ਸਾਰੇ ਮੁਸਾਫਰ ਮਾਰੇ ਗਏ। ਕ੍ਰੈਸ਼ ਹੋਣ ਤੋਂ ਬਾਅਦ ਲਗਾਤਾਰ ਇਸ ਦੇ ਕਾਰਨਾਂ ਦਾ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਬੁਨਿਆਦੀ ਤੌਰ ਤੇ ਐਸਾ ਕੀ ਵਾਪਰਿਆ ਕਿ ਉਹ ਜਹਾਜ਼ ਹੈ ਜਿਹੜਾ ਇੱਕਦਮ ਕੁਝ ਸਕਿੰਟ ਬਾਅਦ ਹੀ ਉੱਡਣ ਤੋਂ ਜ਼ਮੀਨ ਤੇ ਆ ਗਿਰਿਆ। ਸਾਡੇ ਲਈ ਇਸ ਗੱਲ ਦਾ ਮਹੱਤਵ ਇਸ ਕਰਕੇ ਵੱਧ ਜਾਂਦਾ ਹੈ ਕਿ ਸਾਡੇ ਆਲੇ ਦੁਆਲੇ ਤੋਂ, ਪੰਜਾਬ ਚੋਂ ਵਿਸ਼ੇਸ਼ ਤੌਰ ਤੇ ਹਰ ਰੋਜ਼ ਬਹੁਤ ਸਾਰੇ ਯਾਤਰੂ ਹੈ ਜਿਹੜੇ ਉਹ ਹਵਾਈ ਜਹਾਜ਼ ਦੇ ਵਿੱਚ ਸਫ਼ਰ ਕਰਦੇ ਹੈ ਤੇ ਸ਼ਾਇਦ ਹੀ ਕੋਈ ਐਸਾ ਵਿਅਕਤੀ ਹੋਵੇ ਜਿਹੜਾ ਹਵਾਈ ਜਹਾਜ਼ ਦੇ ਵਿੱਚ ਸਫ਼ਰ ਕਰਨ ਵਾਲਾ ਹੈ, ਉਸ ਨੂੰ ਇਸ ਹਾਦਸੇ ਬਾਰੇ ਜਾਂ ਤਾਂ ਪਤਾ ਨਾ ਹੋਵੇ ਜਾਂ ਇਸ ਹਾਦਸੇ ਕਾਰਨ ਸਫ਼ਰ ਸਮੇਂ ਕਦੇ ਉਹਦੇ ਮਨ ਦੇ ਵਿੱਚ ਚਿੰਤਾ ਨਾ ਆਈ ਹੋਵੇ। ਜਦੋਂ ਇਸ ਹਾਦਸੇ ਦੀ ਇਨਵੈਸਟੀਗੇਸ਼ਨ ਹੋਣ ਲੱਗੀ ਤਾਂ ਬਹੁਤ ਸਾਰੇ ਸਵਾਲ ਹੈ ਜਿਹੜੇ ਵੱਖ-ਵੱਖ ਤਰ੍ਹਾਂ ਦੇ ਉੱਠਣ ਲੱਗੇ ਤੇ ਅਖੀਰ ਦੇ ਵਿੱਚ ਇੱਕ ਗੱਲ ਸਾਹਮਣੇ ਆਉਣ ਲੱਗੀ ਕਿ ਇਹਦੇ ਬਾਰੇ ਅੰਤਮ ਫੈਸਲਾ ਉਸ ਸਮੇਂ ਸਾਨੂੰ ਮਿਲੂਗਾ ਜਦੋਂ ਇਸ ਦੀ ਇਨਵੈਸਟੀਗੇਸ਼ਨ ਕਰਨ ਲਈ ਬਲੈਕ ਬਾਕਸ ਹੈ ਜਿਹੜਾ ਉਹ ਐਕਸਪਰਟ ਲੋਕਾਂ ਦੇ ਹੱਥ ਦੇ ਵਿੱਚ ਆ ਜਾਊਗਾ। ਬਲੈਕ ਬਾਕਸ ਲੱਭਿਆ ਗਿਆ। ਬਲੈਕ ਬਾਕਸ ਦੇ ਵਿੱਚੋਂ ਜਿਹੜੀ ਗੱਲ ਸਾਹਮਣੇ ਲਿਆਉਣ ਦੀ ਕੋਸ਼ਿਸ਼ ਕੀਤੀ ਗਈ ਜਾਂ ਜਿਸ ਨੂੰ ਕੇਂਦਰ ਬਿੰਦੂ ਦੇ ਵਿੱਚ ਰੱਖਿਆ ਗਿਆ, ਉਹ ਇਹ ਕਿਹਾ ਗਿਆ ਕਿ ਜਹਾਜ਼ ਦੇ ਉਡਾਉਣ ਤੋਂ ਕੁਝ ਸਮਾਂ ਹੀ ਬਾਅਦ ਉਸ ਦੇ ਦੋਨੋਂ ਫਿਊਲ ਸਵਿਚ ਆਫ ਕਰ ਦਿੱਤੇ ਗਏ ਅਤੇ ਫਿਰ ਕੋਸ਼ਿਸ਼ ਕੀਤੀ ਗਈ ਉਹਨਾਂ ਨੂੰ ਔਨ ਕੀਤਾ ਜਾਵੇ, ਉਹ ਔਨ ਨਹੀਂ ਹੋਏ ਤੇ ਇਸ ਕਾਰਨ ਜਿਹੜਾ ਜਹਾਜ਼ ਹੈ ਉਹ ਹਾਦਸਾਗ੍ਰਸਤ ਹੋ ਗਿਆ, ਉਹਦਾ ਐਕਸੀਡੈਂਟ ਹੋ ਗਿਆ, ਉਹ ਜ਼ਮੀਨ ਤੇ ਡਿੱਗ ਪਿਆ। ਇਹ ਕਹਾਣੀ ਨੂੰ ਵੱਡੇ ਪੱਧਰ ਤੇ ਪ੍ਰਚਾਰਿਆ ਜਾ ਰਿਹਾ ਹੈ। ਮਸਲਾ ਇਸ ਕਹਾਣੀ ਤੋਂ ਹੀ ਸ਼ੁਰੂ ਹੁੰਦਾ ਹੈ ਕਿ ਕੀ ਇਹ ਗੱਲ ਠੀਕ ਹੈ? ਕੀ ਇਸ ਗੱਲ ਨੂੰ ਲੋਕ ਮੰਨਣ ਨੂੰ ਤਿਆਰ ਹੈ? ਕੀ ਸਾਰੀ ਦੀ ਸਾਰੀ ਕਹਾਣੀ ਹੈ ਜਿਹੜੀ ਉਹ ਦੋ ਪਾਇਲਟ ਦੇ ਸਿਰ ਪਾ ਕੇ ਇਸ ਤੋਂ Air India ਦਾ ਰੱਖ ਰਖਾਵ ਕਰਨ ਵਾਲੀ ਕੰਪਨੀ ਔਰ ਇਸੇ ਤਰੀਕੇ ਨਾਲ ਬੋਇੰਗ ਬਣਾਉਣ ਵਾਲੀ ਅਮਰੀਕਨ ਕੰਪਨੀ ਆਪਣੀਆਂ ਜ਼ਿੰਮੇਵਾਰੀਆਂ ਤੋਂ, ਆਪਣੀਆਂ ਤਕਨੀਕੀ ਖਾਮੀਆਂ ਤੋਂ ਦੂਰ ਹੋ ਸਕਦੀ ਹੈ? ਇਸ ਲਈ ਲੱਗ ਇਹ ਰਿਹਾ ਹੈ ਕਿ ਸਾਰੀ ਦੀ ਸਾਰੀ ਇਨਵੈਸਟੀਗੇਸ਼ਨ ਨੂੰ ਘਟਾ ਕੇ ਦੋ ਪਾਇਲਟ ਦੇ ਸਿਰ ਤੇ ਪਾ ਦਿੱਤਾ ਜਾਵੇ। ਅਸੀਂ ਸਾਰੇ ਜਾਣਦੇ ਹਾਂ ਕਿ ਵਿਸ਼ਵ ਪੱਧਰ ਤੇ ਸਿਰਫ ਵੱਡੇ ਪੱਧਰ ਤੇ ਦੋ ਕੰਪਨੀਆਂ ਜਿਹੜੀਆਂ ਉਹ ਜਿਹੜੇ ਸਫਰੀ ਜਹਾਜ਼ ਹੈ ਜਾਂ ਬੋਇੰਗ ਜਹਾਜ਼ ਹੈ ਇਸ ਕਿਸਮ ਦੇ ਉਹ ਬਣਾਉਂਦੀਆਂ। ਇੱਕ ਨੂੰ air bus ਕਿਹਾ ਜਾਂਦਾ ਹੈ, ਉਹ ਯੂਰਪ ਦੀ ਕੰਪਨੀ ਹੈ। ਉਹ ਇੱਕ ਸਾਲ ਦੇ ਵਿੱਚ ਜੇ 2024 ਦੀ ਗੱਲ ਕੀਤੀ ਜਾਵੇ, ਉਹਨਾਂ ਨੇ ਕਰੀਬਨ ਕਰੀਬ 750 ਜਹਾਜ਼ ਪ੍ਰੋਡਿਊਸ ਕੀਤੇ। ਦੂਸਰੇ ਪਾਸੇ ਬੋਇੰਗ ਕੰਪਨੀ ਹੈ ਜਿਹੜੀ, ਇਹ ਅਮਰੀਕਾ ਦੀ ਕੰਪਨੀ ਹੈ, ਇਹਨਾਂ ਨੇ ਤਕਰੀਬਨ ਉਹਨਾਂ ਤੋਂ ਅੱਧੇ 350 ਦੇ ਕਰੀਬ 2024 ਦੇ ਵਿੱਚ ਜਹਾਜ਼ ਪ੍ਰੋਡਿਊਸ ਕੀਤੇ। ਪਰ ਹੁਣ ਜਿਹੜੇ ਸਵਾਲ ਉੱਠਣ ਲੱਗੇ ਹੈ, ਹੁਣ ਬੋਇੰਗ ਦੀ ਗੁਣਵੱਤਾ ਤੇ ਸਵਾਲ ਉੱਠਣ ਲੱਗੇ ਹੈ ਤੇ ਇਹ ਵੀ ਮੰਨਿਆ ਜਾਂਦਾ ਕਿ ਉਹ ਕੰਪਨੀ ਬਹੁਤ ਪਾਵਰਫੁੱਲ ਹੈ, ਉਹ ਇਨਵੈਸਟੀਗੇਸ਼ਨ ਨੂੰ ਤੇ ਬਾਕੀ ਸਾਰੀਆਂ ਚੀਜ਼ਾਂ ਨੂੰ ਦਬਾ ਸਕਦੀ ਹੈ, ਬਦਲ ਸਕਦੀ ਹੈ, ਉਹਦੇ ਵਿੱਚ ਅੰਤਰ ਲਿਆ ਸਕਦੀ ਹੈ। ਪਰ ਦੋਸਤੋ, ਪ੍ਰਮੁੱਖ ਗੱਲ ਹੈ ਜਿਹੜੀ ਉਹ ਇਹ ਹੈ ਕਿ ਅਜਿਹਾ ਕਿਉਂ ਹੋ ਰਿਹਾ ਹੈ, ਕਿਹੜੀਆਂ ਗੱਲਾਂ ਜਿਹੜੀਆਂ ਨੂੰ ਪਾਸੇ ਕੀਤਾ ਜਾ ਰਿਹਾ ਹੈ। ਕਿ ਜਿਹੜੀ ਪਾਇਲਟ ਐਸੋਸੀਏਸ਼ਨ ਦਾ ਅੱਜ ਬਿਆਨ ਆਇਆ ਹੈ, ਉਹ ਕਹਿ ਰਹੇ ਹੈ ਕਿ ਸਾਰੀ ਗੱਲ ਜਿਹੜੇ ਪਾਇਲਟ ਦੇ ਸਿਰ ਪਾ ਕੇ ਬੋਇੰਗ ਕੰਪਨੀ ਵੀ ਅਤੇ ਜਿਹੜੇ ਸਵਾਲ ਉੱਠ ਰਹੇ ਸੀ Air India ਦੇ ਰੱਖ ਰਖਾਵ ਤੇ ਸ਼ੁਰੂ ਦੀ ਇਨਵੈਸਟੀਗੇਸ਼ਨ ਤੋਂ ਪਹਿਲਾਂ ਜਦੋਂ ਬਲੈਕ ਬਾਕਸ ਨਹੀਂ ਮਿਲਿਆ ਸੀ ਤਾਂ ਉਸ ਬਾਰੇ ਬਹੁਤ ਚਿੰਤਾ ਵਿਅਕਤ ਕੀਤੀ ਗਈ ਸੀ, ਉਹਨਾਂ ਦੋਨਾਂ ਨੂੰ ਕਿਸੇ ਨਾ ਕਿਸੇ ਰੂਪ ਦੇ ਵਿੱਚ ਬਰੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹੁਣ ਸਿਲਸਿਲੇਵਾਰ ਅਸੀਂ ਸਮੁੱਚੇ ਪ੍ਰਬੰਧ ਦੀ ਗੱਲ ਕਰਦੇ ਹਾਂ ਕਿ ਉਹ ਕਿਸ ਕਿਸਮ ਨਾਲ ਚੱਲ ਰਿਹਾ ਹੈ। ਪਿਛਲੇ ਦਿਨਾਂ ਦੀ ਘਟਨਾ ਤੁਹਾਡੇ ਸਾਰਿਆਂ ਦੇ ਯਾਦ ਹੋਊਗੀ ਕਿ ਦਿੱਲੀ ਦੇ ਵਿੱਚ ਇੱਕ ਬਜ਼ੁਰਗ ਆਪਣੀ ਕਾਰ ਦੇ ਵਿੱਚ ਤੇਲ ਭਰਾਉਣ ਗਿਆ। ਉਸ ਦੇ ਕੋਲ ਮਰਸੀਡੀਜ਼ ਕਾਰ ਸੀ। ਉਸ ਨੂੰ ਤੇਲ ਦੇਣ ਤੋਂ ਇਸ ਕਰਕੇ ਮਨਾ ਕਰਤਾ ਕਿ ਉੱਥੇ ਇੱਕ ਨਿਯਮ ਬਣਾਇਆ ਗਿਆ ਕਿ ਤੁਹਾਡੀ ਕਾਰ ਹੈ ਜਿਹੜੀ ਉਹ 10 ਸਾਲ ਪੁਰਾਣੀ ਹੋ ਚੁੱਕੀ ਹੈ ਤੇ ਹੁਣ ਅਸੀਂ ਕਾਨੂੰਨ ਬਣਾਇਆ ਕਿ 10 ਸਾਲ ਤੋਂ ਪੁਰਾਣੀ ਕਾਰ ਹੈ ਜਿਹੜੀ ਅਸੀਂ ਸੜਕ ਤੇ ਚੱਲਣ ਦੇ ਯੋਗ ਨਹੀਂ ਸਮਝਦੇ, ਇਹ ਪੋਲਿਊਸ਼ਨ ਕਰਦੀ ਹੈ, ਇਹਨੂੰ ਬੰਦ ਕਰ ਦਿੱਤਾ ਜਾਵੇ। ਪਰ ਇਸ ਦੇ ਨਾਲ ਹੀ ਕਿਉਂਕਿ ਉਹ ਇੱਕ ਇੰਡੀਵਿਜੂਅਲ ਸੀ, ਇੱਕ ਵਿਅਕਤੀ ਸੀ, ਉਸ ਦੇ ਕੋਲ ਸ਼ਾਇਦ ਕਾਰਪੋਰੇਟੀ ਜਾਂ ਵਿਸ਼ਵ ਪੱਧਰ ਦੇ ਵੱਡੇ ਕਾਰਪੋਰੇਟ ਆ ਉਹਨਾਂ ਦੇ ਬਰਾਬਰ ਦੀ ਤਾਕਤ ਨਹੀਂ ਸੀ, ਇਸ ਕਰਕੇ ਉਸ ਤੇ ਉਹ ਕਾਨੂੰਨ ਨੂੰ ਲਾਗੂ ਕਰ ਦਿੱਤਾ ਗਿਆ। ਪਰ ਬੋਇੰਗ ਜਿਹੜੇ ਜਾਂ ਦੂਸਰੇ ਜਹਾਜ਼ ਹੈ ਉਹ 30 ਸਾਲ ਪੁਰਾਣੇ, 40 ਸਾਲ ਪੁਰਾਣੇ ਹਵਾ ਦੇ ਵਿੱਚ ਉੱਡ ਰਹੇ ਹੈ। ਜ਼ਮੀਨ ਤੇ ਤੁਰਨ ਵਾਲੀ ਇੱਕ ਗੱਡੀ 10 ਸਾਲ ਬਾਅਦ ਅਯੋਗ ਕਰ ਦਿੱਤੀ ਜਾਂਦੀ ਹੈ ਕਿ ਉਹ ਗੱਡੀ ਚੱਲ ਨਹੀਂ ਸਕਦੀ। ਜਿਸ ਜਹਾਜ਼ ਨੇ ਹਵਾ ਦੇ ਵਿੱਚ ਸੈਂਕੜੇ ਮੁਸਾਫਰਾਂ ਨੂੰ ਲੈ ਕੇ ਤੇ ਹਰ ਰੋਜ਼ ਲੱਖਾਂ ਮੁਸਾਫਰਾਂ ਦੀ ਢੋਆ ਢੁਆਈ ਕਰਨੀ ਹੈ, ਉਹ ਭਾਵੇਂ 30 ਸਾਲ ਪੁਰਾਣਾ ਹੋਵੇ, 40 ਸਾਲ ਪੁਰਾਣਾ ਹੋਵੇ, ਉਹ ਚੱਲ ਸਕਦਾ ਹੈ। ਇਹਦਾ ਮਤਲਬ ਇਹ ਹੋਇਆ ਕਿ ਜਿਹੜੀਆਂ ਕੰਪਨੀਆਂ ਉਹਨਾਂ ਦੇ ਦਬਾਅ ਨਾਲ ਕਿਸੇ ਚੀਜ਼ ਦੀ ਗੁਣਵੱਤਾ ਜਿਹੜੀ ਉਸ ਨੂੰ ਮਾਪਿਆ ਜਾਂਦਾ ਹੈ, ਉਸ ਨੂੰ ਜਾਂਚਿਆ ਜਾਂਦਾ ਹੈ। ਜੇ ਉਹ ਗੁਣਵੱਤਾ ਦੇ ਵਿੱਚ ਭਾਵੇਂ ਮਾੜੀ ਹੋਵੇ ਪਰ ਕੰਪਨੀ ਹੈ ਜਿਹੜੀ ਉਹ ਦਬਾਅ ਬਣਾਉਣ ਦੇ ਵਿੱਚ ਯੋਗ ਹੈ, ਤਾਂ ਉਸ ਦੇ ਵਿੱਚ ਕੋਈ ਵੀ ਕਿਸੇ ਖਾਸ ਕਿਸਮ ਦੀ ਰੋਕ ਹੈ ਜਿਹੜੀ ਉਹ ਕੰਮ ਨਹੀਂ ਕਰਦੀ। ਇਸੇ ਤਰੀਕੇ ਨਾਲ ਇੱਕ ਨਵਾਂ ਫੈਸਲਾ ਹੁਣ ਆਇਆ ਹੈ ਜਿਹੜਾ ਇਸ ਤੋਂ ਵੀ ਆਮ ਵਿਅਕਤੀਆਂ ਲਈ ਖਤਰਨਾਕ ਹੋ ਸਕਦਾ ਹੈ। ਉਹ ਇਹ ਹੈ ਕਿ ਇੰਸ਼ੋਰੈਂਸ ਕੰਪਨੀਆਂ ਇਹ ਕਹਿ ਰਹੀਆਂ ਕਿ ਜੇ ਕੋਈ ਵਿਅਕਤੀ ਨੈਗਲੀਜੈਂਸ ਕਾਰਨ ਐਕਸੀਡੈਂਟ ਕਰੂਗਾ ਤਾਂ ਉਸ ਨੂੰ ਕੰਪਨੀ ਕਲੇਮ ਨਹੀਂ ਦੇਊਗੀ। ਫਰਜ਼ ਕਰ ਲਓ ਅਨਫਾਰਚੂਨੇਟਲੀ ਕਿਸੇ ਵਿਅਕਤੀ ਦਾ ਕਾਰ ਚਲਾਉਂਦੇ ਸਮੇਂ ਉਸ ਦੀ ਮੌਤ ਹੋ ਜਾਂਦੀ ਹੈ, ਕੋਈ ਇਸ ਕਿਸਮ ਦੀ ਮਾੜੀ ਘਟਨਾ ਵਾਪਰ ਜਾਂਦੀ ਹੈ, ਤਾਂ ਉਹ ਕੰਪਨੀ ਤੋਂ ਜਦੋਂ ਕਲੇਮ ਮੰਗਿਆ ਜਾਊਗਾ ਉਹ ਕਹਿਣਗੇ ਜੀ ਇਹ ਕਾਰ ਨੂੰ ਨੈਗਲੀਜੈਂਸ ਨਾਲ ਚਲਾ ਰਿਹਾ ਸੀ, ਸਾਡੇ ਐਕਸਪਰਟਸ ਨੇ ਇਸ ਕਿਸਮ ਦਾ ਓਪੀਨੀਅਨ ਦਿੱਤਾ, ਇਸ ਕਰਕੇ ਕੋਈ ਕਲੇਮ ਦੇਣਾ ਨਹੀਂ ਬਣਦਾ। ਤੇ ਇੱਥੇ ਵੀ ਆਲਮੋਸਟ ਉਸ ਕਿਸਮ ਦੀ ਗੱਲ ਵੱਲ ਨੂੰ ਹੀ ਵਧਿਆ ਜਾ ਰਿਹਾ ਹੈ। ਕਿਹਾ ਇਹ ਜਾ ਰਿਹਾ ਹੈ ਕਿ ਜਿਹੜੇ ਪਾਇਲਟ ਸੀ ਉਹਨਾਂ ਨੇ ਦੋਨੋਂ ਸਵਿਚ ਆਫ ਕਰਤੇ ਤੇ ਬਾਅਦ ਦੇ ਵਿੱਚ ਜਦੋਂ ਸਵਿਚ ਔਨ ਕੀਤੇ ਤਾਂ ਉਸ ਸਮੇਂ ਉਸ ਦੀ ਜਿਹੜੀ ਜਹਾਜ਼ ਦੀ ਉਚਾਈ ਇੰਨੀ ਘੱਟ ਸੀ ਕਿ ਜਿਹੜੇ ਉਹਦੇ ਇੰਜਨ ਆ ਉਹ ਥਰਸਟ ਨਹੀਂ ਲੈ ਸਕੇ ਤੇ ਜਹਾਜ਼ ਆ ਜਿਹੜਾ ਉਹ ਧਰਤੀ ਤੇ ਗਿਰ ਕੇ ਹਾਦਸਾ ਗ੍ਰਸਤ ਹੋ ਗਿਆ। ਇਸ ਲਈ ਦੋਸਤੋ, ਇਹਦੇ ਵਿੱਚ ਮਹੱਤਵਪੂਰਨ ਗੱਲ ਇਹ ਹੈ ਕਿ ਤਕੜੇ ਦਾ ਸੱਤੀ ਵੀਹੀਂ ਸੌ, ਜਿਹਦੇ ਕੋਲੇ ਤਾਕਤ ਹੈ, ਉਹ ਆਪਣੀ ਗੱਲ ਨੂੰ ਗਲਤ ਸਿੱਧ ਨਾ ਹੋਣ ਕਾਰਨ ਸਾਰੇ ਦਾ ਸਾਰਾ ਦੋਸ਼ ਕਿਸੇ ਦੂਸਰੇ ਦੇ ਸਿਰ ਤੇ ਮੜ੍ਹ ਕੇ ਬੜੀ ਆਸਾਨੀ ਨਾਲ ਆਪਣੇ ਆਪ ਨੂੰ ਬਰੀ ਕਰ ਸਕਦਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣਾ ਹੋਊਗਾ ਕਿ ਇਸ ਹਾਦਸੇ ਦੇ ਵਿੱਚੋਂ ਨਿਕਲਦਾ ਕੀ ਹੈ, ਬਣਦਾ ਕੀ ਹੈ। ਫਿਲਹਾਲ ਅੱਜ ਤੱਕ ਦੀ ਡਿਬੇਟ ਦੇ ਵਿੱਚ ਇਸ ਨੂੰ ਉਹ ਡਾਇਰੈਕਸ਼ਨ ਦਿੱਤੀ ਜਾ ਰਹੀ ਹੈ ਕਿ ਇਹ ਸਾਰੇ ਦਾ ਸਾਰਾ ਹਾਦਸਾ ਹਿਊਮਨ ਐਰਰ ਕਰਕੇ ਹੋਇਆ ਹੈ, ਕਿਸੇ ਰੱਖ ਰਖਾਵ ਕਰਕੇ ਜਾਂ ਬੋਇੰਗ ਦੇ ਵਿੱਚ ਕੋਈ ਤਕਨੀਕੀ ਖਰਾਬੀ ਕਾਰਨ ਨਹੀਂ ਵਾਪਰਿਆ। ਧੰਨਵਾਦ।